ਸੋ ਬਹੁਤ ਨੁਕਸਾਨ ਜਿਹੜਾ ਹਲਕੇ ਦਾ, ਪਿੰਡਾਂ ਦਾ, ਖੇਤੀ ਦਾ ਤੇ ਕੁਝ ਸਾਡੇ ਜਿਹੜੇ ਐਸਸੀ ਭਾਈਚਾਰੇ ਦੇ, ਬੀਸੀ ਭਾਈਚਾਰੇ ਦੇ ਕੁਝ ਮਕਾਨਾਂ ਦਾ ਵੀ ਜਿਹੜਾ ਨੁਕਸਾਨ ਹੋਇਆ। ਸੋ ਖੇਤੀ ਦਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਵੇ ਹੋ ਕੇ, ਜਿਹੜੀ ਪਟਵਾਰੀ ਸਾਹਿਬ ਦੀ ਰਿਪੋਰਟ ਬਣ ਕੇ, ਉਹ ਜਿਹੜੀ ਡਿਪਾਰਟਮੈਂਟ ਦੀ ਐਸਡੀਐਮ ਸਾਹਿਬ ਦੀ ਰਿਪੋਰਟ ਬਣ ਕੇ ਜਾਣੀ ਹੈ, ਉਹ ਵੀ ਚਲੀ ਜਾਏਗੀ ਕਿ ਹੋਰ ਨੁਕਸਾਨ ਸਾਡਾ ਨਾ ਹੋਵੇ। ਅੱਜ ਅਸੀਂ ਜਿਹੜੇ ਕੋਈ ਮਕਾਨ ਗਿਰੇ ਆ, ਡਿੱਗ ਗਏ ਆ ਮਕਾਨ, ਕਿਉਂਕਿ ਬਾਰਿਸ਼ ਦੇ ਵਿੱਚ ਫਿਰ ਔਖਾ ਹੋ ਜਾਂਦਾ। ਸੋ ਅਸੀਂ ਆਪਣੇ ਸਰਪੰਚ ਸਾਹਿਬ ਨੂੰ, ਇਹਨਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦਾ ਸੀ ਵੀ ਦੋ ਤਿੰਨ ਮਕਾਨ ਜਿਹੜੇ ਇਹਨਾਂ ਦੇ ਖਸਤਾ ਹਾਲਤ ਨੇ, ਡਿੱਗ ਸਕਦੇ ਆ ਜਾਂ ਡਿੱਗ ਜਾਣਗੇ। ਸੋ ਜਿਹੜੇ ਵੀ ਭਾਈ ਤੁਹਾਡੇ ਮਕਾਨ ਡਿੱਗ ਜਾਣਗੇ ਜਾਂ ਡਿੱਗ ਸਕਦੇ ਆ, ਹੋ ਸਕਦਾ ਉਹਨਾਂ ਦੀ ਗਿਣਤੀ ਵੱਧ ਜੇ, ਉਹਨਾਂ ਦੀ ਰਿਪੇਅਰ ਦੇ ਲਈ, ਉਹਨਾਂ ਦੀ ਮਾਲੀ ਮਦਦ ਦੇ ਲਈ ਅਸੀਂ ਸਰਪੰਚ ਸਾਹਿਬ ਨੂੰ ਪੰਜਾਹ ਹਜ਼ਾਰ ਰੁਪਈਆ ਦੇ ਚੱਲੇ ਆ। ਇਹ ਦੋ ਮਕਾਨ, ਤਿੰਨ ਮਕਾਨ ਜਿਹੜੀ ਇਹ ਕੋਈ ਇਸ ਤਰ੍ਹਾਂ ਦਾ ਨਹੀਂਗਾ ਵੀ ਅੱਜ ਖਤਮ ਹੋ ਚੱਲਾ ਕੰਮ। ਇਹ ਕੰਮ ਜੇ ਕੋਈ ਮਕਾਨ ਕਈ ਵਾਰੀ ਦੋ ਚਾਰ ਦਿਨ ਅੱਗੇ ਪਿੱਛੇ ਵੀ ਕੋਈ ਡਿੱਗ ਸਕਦਾ, ਕੋਈ ਖਸਤਾ ਹਾਲਤ ਹੋ ਸਕਦੀ ਹੈ। ਸੋ ਉਹਨਾਂ ਦੀ ਰਿਪੇਅਰ ਦੇ ਲਈ, ਉਹਨਾਂ ਦੀ ਪਹਿਲੀ ਕਿਸ਼ਤ ਦੇ ਲਈ ਵੀ ਕਿਸੇ ਦੀ ਜਿਹੜੀ ਛੱਤ ਜਿਹੜੀ ਆ ਉਹ ਸਿਰ ਤੇ ਜਿਹੜੀ ਹਰ ਇੱਕ ਦੀ ਹੋਣੀ ਚਾਹੀਦੀ ਹੈ। ਸੋ ਮੈਂ ਸਰਪੰਚ ਸਾਹਿਬ ਨੂੰ ਕਹਿੰਦਾ ਵੀ ਜਿਹੜੀ ਇਹ ਭਾਈ ਤੁਸੀਂ ਆਪਣਾ ਜਿਹੜੇ ਵੀ ਤੁਹਾਡੇ ਮਕਾਨ ਕੋਈ ਡਿੱਗ ਗਿਆ, ਕੋਈ ਗਿਰਨ ਵਾਲਾ ਹਾਲਤ ਹੈ, ਉਹਨਾਂ ਦੀ ਰਿਪੇਅਰ ਕਰਾ ਦਿਓ। ਤੁਸੀਂ ਰਿਪੇਅਰ ਦਾ ਕੰਮ ਸ਼ੁਰੂ ਕਰਾ ਦਿਓ, ਜਿੰਨੇ ਵੀ ਪੈਸੇ ਲੱਗਣਗੇ ਅਸੀਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਦੇ ਵੱਲੋਂ, ਇਹ ਕੋਈ ਮੇਰਾ ਇਕੱਲੇ ਦਾ ਨਹੀਂਗਾ, ਸਾਰੀ ਟੀਮ ਆ ਸਾਡੀ ਘਨੌਰ ਦੀ ਵੱਖ-ਵੱਖ।
ਅੱਜ ਜਿੰਨੇ ਜਿੰਨੇ ਲੋਕਾਂ ਦੀਆਂ ਛੱਤਾਂ ਗਿਰੀਆਂ ਨੇ, ਤਕਰੀਬਨ ਕਿੰਨੇ ਅ, ਲੋਕਾਂ ਨੂੰ ਚੈੱਕ ਦਿੱਤੇ ਗਏ ਜੀ ਅੱਜ?
ਨਹੀਂ ਜੀ, ਚੈੱਕ ਨਹੀਂਗਾ ਜੀ, ਇਹ ਤਾਂ ਆਪਾਂ ਆਪਣੇ ਵੱਲੋਂ ਮਾਲੀ ਮਦਦ ਕਹਿ ਲਈਏ, ਚੈੱਕ ਉਹ ਇਹ ਆਪਣੇ ਵੱਲੋਂ ਜੀ, ਸਾਰੀ ਟੀਮ ਵੱਲੋਂ ਜੀ, ਇਹ ਤਾਂ ਇੱਕ ਮਾਲੀ ਮਦਦ ਹੈ ਜੀ ਆਪਣੀ।
ਇਹ ਤੁਹਾਡੇ ਵੱਲੋਂ, ਸਰਕਾਰ ਵੱਲੋਂ ਸਰ? ਤੁਹਾਡੀ ਟੀਮ ਵੱਲੋਂ
ਜਿਹੜਾ ਸਰਕਾਰ ਦਾ ਕੰਮ ਹੈ ਉਹ ਅਜੇ ਸ਼ੁਰੂ ਹੋਣਾ ਹੈ, ਕਿਉਂਕਿ ਫਲੱਡ ਦਾ ਜਿਹੜਾ ਪਾਣੀ ਨਿਕਲੇਗਾ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਫਸਲਾਂ ਦਾ ਮੁਆਵਜ਼ਾ ਵੀ। ਤੇ ਅੱਜ ਤਾਂ ਸਿਰਫ ਇਹਨਾਂ ਕੋਲੇ ਤਿੰਨ ਕੁ ਚੀਜ਼ਾਂ ਦੀ ਸਾਨੂੰ ਡਿਮਾਂਡ ਇਹਨਾਂ ਕੋਲ ਸੀਗੀ ਵੀ ਸਾਡੇ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ, ਪਸ਼ੂਆਂ ਦੇ ਲਈ ਅਚਾਰ ਦੀ ਜਿਹੜੀ ਪਸ਼ੂਆਂ ਦੇ ਲਈ ਹਰੇ ਚਾਰੇ ਦੀ ਜਾਂ ਅਚਾਰ ਦੀ ਸਮੱਸਿਆ, ਤੇ ਕੁਝ ਪੈਸਾ ਜਿਹੜਾ ਇਹਨਾਂ ਨੂੰ ਜਿਹੜਾ ਕੋਈ ਆਪਦੇ ਕਹਿ ਲੈ ਖਰਚੇ ਲਈ ਕਹਿ ਲਓ ਜਾਂ ਘਰਾਂ ਦੀ ਰਿਪੇਅਰ ਦੇ ਲਈ ਚਾਹੀਦਾ ਸੀ, ਉਹ ਅੱਜ ਅਸੀਂ ਇਹਨਾਂ ਨੂੰ ਦੇਣ ਆਏ ਸੀ। ਪਹਿਲਾਂ ਅਸੀਂ ਜੰਡ ਮਘੌਲੀ ਜਾ ਕੇ ਆਏ ਸੀ ਤੇ ਹੁਣ ਦੁਬਾਰਾ ਅਸੀਂ ਕਾਮੀ ਖੁਰਦ ਦੇ ਵਿੱਚ ਆਏ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਫਸਲਾਂ ਦਾ ਮੁਆਵਜ਼ਾ ਤੇ ਘਰਾਂ ਦਾ ਛੱਤਾਂ ਦਾ ਜਿਹੜਾ ਕੋਈ ਨੁਕਸਾਨ ਹੋਇਆ ਉਹਦਾ ਆਪਣਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਰਵੇ ਕਰਾ ਕੇ ਜਿਹੜਾ।
ਜਿਹੜੇ।